ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ Yash Singh vlogs 'ਚ। ਤੇ ਅੱਜ ਅਸੀਂ ਅਲਮਾਰੀ ਖੋਲ੍ਹ ਕੇ ਦੇਖਿਆ ਤੇ ਬਹੁਤ ਹੀ ਅਲਮਾਰੀ ਉਥਲ ਪੁਥਲ ਹੋਈ ਸੀ। ਤੇ ਫਿਰ ਇਹਦੇ ਮੰਮੀ ਕਰਨ ਡੈ ਪਏ ਯਸ਼ ਦੇ ਕੱਪੜੇ ਵੱਖਰੇ, ਤੇ ਜਿਹੜੇ ਯਸ਼ ਦੇ ਕੱਪੜੇ ਛੋਟੇ ਹੋ ਗਏ ਆ ਉਹ ਅਲੱਗ ਕਰਦੇ ਪਏ ਆ।
ਜਿਹੜੇ ਛੋਟੇ ਹੋ ਗਏ ਉਹ ਅਲੱਗ।
ਤੇ ਨਾਲ ਦੀ ਨਾਲ ਹੀ ਸਰਦੀਆਂ ਦੀ ਵੀ ਤਿਆਰੀ ਹੋਣ ਲੱਗੀ ਹੈ। ਤੇ ਜਿਸ ਹਿਸਾਬ ਨਾਲ ਹੁਣ ਜਿਸ ਤਰ੍ਹਾਂ ਕਿ ਮੀਂਹ ਪਏ ਆ, ਭਾਵੇਂ ਜਿੱਦਾਂ ਵੀ ਆ, ਤੇ ਠੰਡ ਇੱਕਦਮ ਹੀ ਪੈਣੀ ਹੈ।
ਬੱਚਿਆਂ ਦੀ ਹੋ ਗਈ ਆ
ਤੇ ਦੀਵਾਲੀ ਵੀ ਛੇਤੀ ਆ ਗਈ ਹੈ ਐਤਕੀ।
ਸਰ।
ਉਹਦੇ ਹਿਸਾਬ ਨਾਲ ਵੇਖਿਆ ਜਾਵੇ ਤਾਂ ਠੰਡ ਪਤਾ ਨਹੀਂ ਕਦੇ ਵੇਲੇ। ਹੁਣ ਜਿਸ ਤਰ੍ਹਾਂ ਅੱਜ ਮੈਂ ਸਵੇਰੇ ਗਿਆ ਕਿਤੇ ਬਾਜ਼ਾਰ ਤੇ ਕਾਫੀ ਠੰਡੀ ਹਵਾ ਸੀ, ਤੇ ਉਹਨੂੰ ਵੇਖਦੇ ਹੋਏ ਤੇ ਲੱਗਦਾ ਵਾ ਕਿ ਠੰਡ ਐਤਕੀ ਇੱਕਦਮ ਹੀ ਛੇਤੀ ਪਵੇਗੀ। ਤੇ ਇਸ ਲਈ ਉਹਦੇ ਕੱਪੜੇ ਅਸੀਂ ਸਰਦੀਆਂ ਦੇ ਕੱਢਣ ਲੱਗੇ ਹਾਂ ਤੇ ਗਰਮੀਆਂ ਦੇ ਰੱਖਣ ਲੱਗੇ ਹਾਂ।
ਉਹਦੀ ਪੂਰੀ ਬਾਂਹ ਦੀਆਂ ਸ਼ਰਟਾਂ ਕੱਢ ਦਿੱਤੀਆਂ।
ਪੂਰੀਆਂ ਬਾਹਾਂ ਦੀਆਂ ਸ਼ਰਟਾਂ ਕੱਢਤੀਆਂ ਤੇ ਅੱਧੀਆਂ ਬਾਹਾਂ ਦੀਆਂ ਜਿਹੜੀ ਸ਼ਰਟਾਂ ਅਸੀਂ ਰੱਖਣ ਲੱਗੇ ਅੰਦਰ। ਤੇ ਬਾਕੀ ਹੌਲੀ ਹੌਲੀ ਅਲਮਾਰੀ ਪਹਿਲਾਂ ਵਾਹਵਾ ਸਾਰੀ ਹੋਈ ਪਈ ਸੀ, ਖਰਾਬ ਹੋਈ ਪਈ ਸੀ, ਮਤਲਬ ਕਿ ਜਿੱਦਾਂ ਵੀ ਕੱਪੜੇ ਸਾਰੇ ਇੱਧਰ ਉੱਧਰ ਉਥਲ ਉਥਲ ਪੁਥਲ ਹੋਏ ਪਏ ਸੀ ਤੇ ਲੱਭਣ ਲੱਗੇ ਵੀ ਬੜੀ ਮੁਸ਼ਕਲ ਆਉਂਦੀ ਸੀ।
ਉਥਲ ਪੁਥਲ ਹੋ ਜਾਂਦੇ ਆ।
ਤੇ ਹੁਣ ਲੱਗੀ ਇਹਦੀ ਮੰਮੀ ਸੈੱਟ ਕਰਦੀ ਪਈ ਅਲਮਾਰੀ। ਤੇ ਵੇਖੋ ਕਿੰਨੇ ਕੱਪੜੇ ਨਿਕਲਦੇ ਆ। ਪਹਿਲਾਂ ਤੇ ਆਹ ਨਿਕਲੇ ਆ,
ਆ ਸਾਰੇ ਕੱਪੜੇ ਛੋਟੇ ਹੋਏ ਆ।
ਇੱਧਰੋਂ ਵੀ ਆ ਵੀ ਨਿੱਕਰਾਂ ਵੀ ਛੋਟੀਆਂ ਹੋ ਗਈਆਂ ਇਹਦੀਆਂ ਪਜਾਮੀਆਂ, ਆਹ ਟੀ-ਸ਼ਰਟਾਂ ਵੀ ਛੋਟੀਆਂ ਹੋ ਗਈਆਂ। ਬੱਚਿਆਂ ਦੇ ਕੱਪੜੇ ਪੈਂਦੇ ਵੀ ਜ਼ਿਆਦਾ ਨਹੀਂ ਗੇ, ਲਿਆਉਂਦੇ ਮਗਰੋਂ ਆ, ਛੋਟੇ ਪਹਿਲਾਂ ਹੋ ਜਾਂਦੇ ਆ। ਇੱਕ ਸੀਜ਼ਨ ਪੈਂਦਾ ਮਸਾਂ ਹੀ ਤੇ ਦੂਜੇ ਸੀਜ਼ਨ 'ਚ ਉੱਚੇ ਹੋ ਜਾਂਦੇ ਆ। ਤੇ ਇੱਕ ਆਹ ਢੇਰੀ ਲੱਗੀ ਹੋਈ ਆ ਪੈਂਟਾਂ ਦੀ ਸਾਰੀ, ਆਹ ਪੈਂਟ, ਆਹ ਨਿੱਕਰਾਂ ਪੈਂਟਾਂ ਸਾਰੀਆਂ ਸਾਰੇ ਛੋਟੇ ਹੋਏ ਆ।
ਆ ਨਿੱਕਰਾਂ, ਪੈਂਟਾਂ, ਟੀ-ਸ਼ਰਟਾਂ ਸਾਰੇ ਛੋਟੇ ਹੋਏ ਜਿਹੜੇ।
ਆਹ ਸਕੂਲ ਦੀ ਵੀ ਇੱਕ ਵਾਰੀ ਯੂਨੀਫਾਰਮ ਲਿਆਂਦੀ ਹੈ, ਜੇ ਹੁਣ ਹੀ ਲਿਆਂਦੀ ਗਰਮੀਆਂ 'ਚ, ਤੇ ਲੰਬੀ ਲਈ ਸੀ ਆਪਾਂ ਤੇ ਥੱਲਿਓਂ ਉੱਚੀ ਚੁੱਕੀ ਆਪਾਂ, ਫੋਲਡ ਕੀਤੀ ਤੇ ਛੁੱਟੀਆਂ ਕੱਟੀਆਂ ਬਸ।
ਹੁਣ ਉੱਚੀ ਹੋ
ਛੁੱਟੀਆਂ ਤੋਂ ਬਾਅਦ ਜਦੋਂ ਪਾਈ ਹੈ ਤੇ 2 ਮਹੀਨੇ ਹੋਏ ਸਕੂਲ ਲੱਗੇ ਨੂੰ ਤੇ ਬਸ ਨਾਲ ਹੀ ਪੈਂਟ ਉੱਚੀ ਹੋ ਗਈ।
ਛੋਟੀ ਹੋ ਗਈ।
ਤੇ ਬੱਚਿਆਂ ਨੂੰ ਤੁਹਾਨੂੰ ਪਤਾ ਹਾਈਟ ਇੱਕਦਮ ਵੱਧਦੀ ਹੈ,
ਯਸ਼ ਦੇ ਕੱਪੜੇ ਵੀ ਵੈਸੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ
ਬੱਚਿਆਂ ਦੇ ਕੱਪੜੇ ਵੀ ਬਹੁਤ ਛੇਤੀ, ਬੱਚਿਆਂ ਦੀ ਹਾਈਟ ਵੀ ਬਹੁਤ ਛੇਤੀ ਵੱਧਦੀ ਹੈ ਤੇ ਕੱਪੜੇ ਇੱਕਦਮ ਛੋਟੇ ਹੋ ਜਾਂਦੇ ਆ। ਤੇ ਲਈਦੇ ਬੜੇ ਚਾਅ ਨਾਲ ਵਧੀਆ ਵਧੀਆ, ਤੇ ਪਾਏ ਜਾਂਦੇ ਨਹੀਂ ਗੇ ਪਰ, ਤੇ ਇਸ ਤਰ੍ਹਾਂ ਫਿਰ ਕੱਪੜੇ ਵੇਸਟ ਵੀ ਬੜੇ ਹੋ ਜਾਂਦੇ ਆ। ਤੇ ਹੁਣ ਲੱਗੇ ਆ ਸੈੱਟ ਕਰਦੇ ਪਏ ਅਲਮਾਰੀ, ਦੇਖਦੇ ਆ ਕਿੰਨੇ ਕੱਪੜੇ ਇਹਦੇ ਨਿਕਲਦੇ ਆ। ਥੱਲਿਓਂ ਜਿੱਦਾਂ ਕਿ ਵੇਖ ਲਓ ਤੁਸੀਂ, ਇੱਕ ਤੇ ਦੋ, ਦੋ ਸਲੈਬ ਤੇ ਕਾਫੀ ਹੱਦ ਤੱਕ ਖਾਲੀ ਹੋ ਹੀ ਗਈਆਂ। ਤੇ ਕਿੰਨਾ ਫਰਕ ਪਿਆ।
ਨਹੀਂ, ਯਸ਼ ਦੀ ਆ।
ਸਾਰੀ ਅਲਮਾਰੀ ਤਕਰੀਬਨ ਯਸ਼ ਦੇ ਕੱਪੜਿਆਂ ਨੇ ਭਰੀ, ਤੁਸੀਂ ਵੇਖ ਲਓ।
ਆ ਦੋ ਯਸ਼ ਦੇ ਆ, ਉੱਪਰ ਨਹੀਂ, ਉੱਪਰ ਵੀ ਸੈੱਟ ਕਰਨ ਵਾਲੀ ਆ, ਉੱਪਰ ਨਾ ਦਿਖਾਇਓ ਹਜੇ।
ਹਾਂ, ਆਹ ਥੱਲਿਓਂ ਦੋ ਸਲੈਬਾਂ ਯਸ਼ ਦੇ ਕੱਪੜਿਆਂ ਨੇ ਭਰੀਆਂ ਵਾ। ਤੇ ਆਹ ਤੀਸਰਾ ਨਿੱਕਾ ਖਾਨਾ ਉੱਪਰ, ਇਹਦੇ ਵਿੱਚ ਵਗੈਰਾ ਪਟਕੇ ਵਗੈਰਾ ਹੈਗੇ ਆ ਤੇ ਮਾੜਾ ਮੋਟਾ ਸਮਾਨ ਬਾਕੀ ਹੋਰ ਪਿਆ ਹੈ ਵਾ।
ਇਹ ਅਲਮਾਰੀ ਸਾਰੀ ਵੱਡੀ ਹੁਣੀ ਲਈ ਸੀ, ਥੋੜ੍ਹਾ ਚਿਰ ਹੀ ਹੋਇਆ। ਤੇ ਲਈ ਮਗਰੋਂ ਤੇ ਐਂ ਤੂਸਰ ਗਈ, ਆਂਦੇ ਸਾਰ ਹੀ ਤੂਸਰ ਭਰ ਗਈ, ਨੱਕੋ ਨੱਕ ਸਾਰੀ ਭਰ ਵੀ ਗਈ। ਤੇ ਆਪਾਂ ਨੂੰ ਵੀ ਲੱਭਣ 'ਚ ਬੜੀ ਮੁਸ਼ਕਲ ਆਉਂਦੀ ਸੀ ਕੱਪੜੇ। ਤੇ ਮੈਂ ਕਿਹਾ ਇੱਕ ਦਿਨ, ਮੈਂ ਕਿਹਾ ਇਹਨੂੰ ਕਰੋ ਸੈੱਟ ਤੇ ਵੇਖੋ ਇਹਦੇ ਕੱਪੜੇ ਕਿਹੜੇ ਰੱਖਣ ਵਾਲੇ ਆ ਤੇ ਕਿਹੜੇ ਕੱਢਣ ਵਾਲੇ ਬਾਹਰ, ਉਹ ਕੱਢੋ ਤੇ ਪਤਾ ਲੱਗੇ ਕੀ ਹੈਗਾ ਇਹਦੇ ਕੱਪੜਿਆਂ ਦਾ।
ਟਾਈਮ ਨਹੀਂ ਸੀ ਲੱਗਦਾ ਪਿਆ, ਕਿੰਨੇ ਦਿਨਾਂ ਦਾ ਕਰਨਾ ਹੈਗਾ।
ਟਾਈਮ ਨਹੀਂ ਲੱਗਦਾ ਪਿਆ ਤੇ ਕਿੰਨੇ ਦਿਨਾਂ ਤੋਂ ਸੋਚਦੇ ਪਏ ਸੀ ਤੇ ਅੱਜ ਮਾੜਾ ਜਿਹਾ ਲੱਗਾ ਟਾਈਮ ਤੇ ਅਸੀਂ ਉਹਦੀ ਅਲਮਾਰੀ ਦੀ ਸੈਟਿੰਗ ਕਰਦੇ ਪਏ ਹੁਣ। ਆਹ ਵੀ ਸੂਟ ਥੋੜ੍ਹਾ ਚਿਰ ਹੀ ਹੋਇਆ ਲਏ ਨੂੰ। ਆਹੋ।
ਪਿਛਲੇ ਸਾਲ ਉਦੋਂ ਪਿਆ ਘੱਟ ਨਾ ਉਹਦੇ।
ਛੋਟਾ ਹੋ ਗਿਆ ਨਾ ਹੁਣ ਤੇ, ਇਹ ਵੀ ਛੋਟਾ ਹੋ ਗਿਆ ਸੂਟ, ਬਹੁਤ ਘੱਟ ਪਾਏ ਆ। ਕੱਪੜੇ ਇਹਦੇ ਇੰਨੇ ਹੈਗੇ ਆ ਕਿ ਇੱਕ ਇੱਕ ਦੋ ਦੋ ਵਾਰੀ ਜਾਂ ਵੱਧ ਤੋਂ ਵੱਧ ਤਿੰਨ ਚਾਰ ਵਾਰੀ ਪਏ ਹੋਣੇ ਆ। ਵਾਰੀ ਕਿੱਥੇ ਆਉਂਦੀ ਹੈ? ਸਾਰਾ ਦਿਨ ਤਾਂ ਸਕੂਲ ਗਏ ਰਹਿੰਦੇ ਬੱਚੇ, ਸ਼ਾਮੀਂ ਫਿਰ ਟਿਊਸ਼ਨ ਤੇ ਚੱਲ ਜਾਣਾ ਹੁੰਦਾ ਵਾ, ਤੇ ਕਿੰਨਾ ਕੁ ਕੱਪੜਾ ਵਧੀਆ ਕੋਈ ਪਾ ਲੂ ਬੱਚਾ ਕਿਤੇ। ਉੱਪਰਲੀ ਹੋ ਗਈ ਸੈੱਟ ਸਾਰੀ?
ਆਹ ਵਾਲਾ ਹੋ ਗਿਆ।
ਆਹ ਵਾਲਾ ਹੋ ਗਿਆ ਉੱਪਰ ਸਾਰਾ ਸੈੱਟ।
ਆਹ ਯੂਵੀ ਦੇ ਕਰਨ ਵਾਲੇ ਆ।
ਯੂਵੀ ਦੇ ਵਿੱਚ ਹੀ ਹੈ, ਯੂਵੀ ਦੇ ਉੱਪਰ ਆ। ਫੇਰ ਕੀ ਹੈ, ਵਿਖਾ ਦਿੰਦੇ ਆ। ਆਹ ਦੇਖੋ ਸਮਾਨ, ਕੁਛ ਲਿਫਾਫਿਆਂ 'ਚ ਵੀ ਪਏ ਆ। ਕਿੰਨਾ ਭਰਿਆ, ਕੁਛ ਨਹੀਂ ਹੁੰਦਾ। ਇਹ 'ਚ ਸਾਰੇ ਗਰਮੀਆਂ ਦੇ ਕੱਪੜੇ ਕਿ ਸਰਦੀਆਂ ਦੇ ਵੀ ਹੈਗੇ?
ਸਰਦੀਆਂ ਦੇ ਸਾਰੇ।
ਗਰਮੀਆਂ ਦੇ ਸਾਰੇ? ਤੋਬਾ ਤੋਬਾ। ਆਹ ਸਾਰੀ
ਮਿੱਠੇ ਦੇ ਮੌਸਮ 'ਚ ਪੂਰੀ ਬਾਂਹ ਦੇ ਪੈਣੇ।
ਇਹ ਸਾਰੀ ਗਰਮੀਆਂ ਦੇ ਕੱਪੜਿਆਂ ਨਾਲ ਹੀ ਭਰੀ ਹੈ ਤੇ ਮੇਰੀ ਤੇ ਉੱਧਰ ਜਾ ਕੇ ਦੂਜੀ ਅਲਮਾਰੀ ਦੇ ਵਿੱਚ ਤੇ ਸਿਰਫ ਇੱਕ ਨਿੱਕਾ ਜਿਹਾ ਖਾਨਾ ਹੀ ਆ, ਤੇ ਜਿਹਦੇ 'ਚ ਮੇਰੀਆਂ ਗਿਣਤੀ ਦੀਆਂ ਟੀ-ਸ਼ਰਟਾਂ ਤੇ ਗਿਣਤੀ ਦੀਆਂ ਪੈਂਟਾਂ ਤੇ ਦੋ ਕੁ ਜਿਹੜੀਆਂ ਹੈਗੀਆਂ ਵਾ, ਉਹ ਹੋ ਗਈਆਂ ਵਾ, ਕੀ ਉਹਨੂੰ ਕਹਿੰਦੇ ਆ?
ਬੱਚੇ ਜ਼ਿਆਦਾ ਗੰਦੇ ਕਰਦੇ।
ਉਹ ਹੁੱਡੀ, ਦੋ ਚਾਰ ਹੁੱਡੀਆਂ ਹੈਗੀਆਂ ਮੇਰੀਆਂ ਬਸ। ਮਤਲਬ ਕਿ ਜੇ ਮੈਂ ਤੁਹਾਨੂੰ ਉੱਧਰਲੀ ਵੀ ਅਲਮਾਰੀ ਵਿਖਾਵਾਂ ਨਾ, ਮੈਨੂੰ ਸਿਰਫ ਇੱਕ ਖਾਨਾ ਮਿਲਿਆ ਵਾ ਤੇ ਬਾਕੀ ਖਾਨੇ ਹਿਸਾਬ ਲਾ ਲਓ ਬੱਚਿਆਂ ਦੇ ਤੇ ਇਹਦੀ ਮੰਮੀ ਦੇ। ਇਹਦੀ ਮੰਮੀ ਦੇ। ਉੱਧਰਲੀ ਅਲਮਾਰੀ ਵੀ ਤੁਹਾਨੂੰ ਵਿਖਾਵਾਂਗੇ ਕਿੱਦਾਂ ਦੀ ਨੱਕੋ ਨੱਕ ਭਰੀ ਵੀ ਹੈ।
ਉਹ ਮੈਂ ਤੁਹਾਡੇ ਸਾਹਮਣੇ ਕਰਦੀ।
ਅਲਮਾਰੀ ਉੱਧਰ ਵੇਖਣ ਵਾਲੀ ਹੈਗੀ ਦੂਜੀ ਅਲਮਾਰੀ।
ਘਰੇ ਨਹੀਂ ਹੋਵੇ ਤਾਂ ਫੇਰ ਕਰਦੀ ਆ ਸਾਫ਼।
ਨਹੀਂ, ਉਹ ਅਲਮਾਰੀ ਦੂਜੀ ਵੇਖਣ ਵਾਲੀ ਹੋਣੀ ਹੈ ਤੇ ਇਹਦੇ ਅੱਛਾ, ਇੱਕ ਗੱਲ ਹੈਗੀ ਆ ਵਾਕਈ, ਸਾਰੀ ਤੇ ਮਤਲਬ ਕਿ ਕਿਤੇ ਵੀ ਫੰਕਸ਼ਨ ਤੇ ਜਾਣਾ ਹੋਵੇ ਤੇ ਇਹਨਾਂ ਦਾ, ਬੀਬੀਆਂ ਦਾ ਇੱਕੋ ਹੁੰਦਾ ਡਾਇਲੋਗ ਕਿ ਲਓ ਜੀ, ਉਹ ਫੰਕਸ਼ਨ ਆ ਗਿਆ, ਉਹਦਾ ਪ੍ਰੋਗਰਾਮ ਆ ਗਿਆ ਤੇ ਸੂਟ ਤੇ ਮੇਰੇ ਕੋਲ ਹੈ ਹੀ ਕੋਈ ਨਹੀਂ, ਤੇ ਅਲਮਾਰੀ ਤੁਹਾਨੂੰ ਵਿਖਾਈ ਉਧਰ ਜੇ, ਤੇ ਜਿੱਦਣ ਕਰਾਂਗੇ ਸੈੱਟ ਤੇ ਉਦੋਂ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਸੂਟ ਕਿਤੇ।
ਇਹਦਾ ਕੋਈ ਕੱਪੜਾ ਨਹੀਂ ਹੈਗਾ। ਉਹ ਗੱਲ।
ਤੇ ਬਾਅਦ 'ਚ ਜਦੋਂ ਫੰਕਸ਼ਨ ਵੇਲਾ ਆਉਂਦਾ, ਫੰਕਸ਼ਨ ਦਾ ਟਾਈਮ ਆਉਂਦਾ ਵਾ, ਤੇ ਸੁਣਨ ਨੂੰ ਮਿਲਦਾ ਵਾ ਕਿ ਸੂਟ ਹੀ ਕੋਈ ਨਹੀਂ ਹੈਗਾ ਜੀ ਪਾਉਣ ਨੂੰ, ਸੂਟ ਲਿਆਈਏ ਤੇ ਬਣਾਈਏ ਤੇ ਫਿਰ ਪਾਈਏ ਫੰਕਸ਼ਨ ਦੇ। ਤੇ ਇੱਦਾਂ ਪਤਾ ਨਹੀਂ ਕਿਉਂ ਹੁੰਦਾ ਵਾ ਸਾਰਿਆਂ ਨਾਲ।
ਕੱਪੜੇ ਜ਼ਿਆਦਾ ਤਾਂ ਹੁੰਦੇ ਕਿਉਂਕਿ ਉਹਦੀ ਮਾਸੀ ਦੇ ਬੇਟੇ ਦੇ ਵੀ ਉਹਨੂੰ ਕੱਪੜੇ ਆ ਜਾਂਦੇ ਆ। ਇਸ ਲਈ ਉਹਨਾਂ ਦੇ ਜ਼ਿਆਦਾ ਕੱਪੜੇ ਹੁੰਦੇ ਆ ਯਸ਼ ਦੇ।
ਯਸ਼ ਦੇ ਉਹਦੀ ਮੰਮੀ ਕਹਿੰਦੀ ਆ ਕਿ ਕੱਪੜੇ ਇਸ ਕਰਕੇ ਜ਼ਿਆਦਾ ਹੁੰਦੇ ਆ ਕਿ ਇੱਕ ਇਹਦੀ ਮਾਸੀ ਦਾ ਬੇਟਾ ਵਾ ਛੋਟਾ, 2 ਸਾਲ ਛੋਟਾ ਇਹ ਤੋਂ।
ਇਹ ਤੋਂ ਵੱਡਾ ਏ।
ਵੱਡਾ, ਸੌਰੀ, ਸੌਰੀ, ਇਹ ਤੋਂ ਵੱਡਾ ਵਾ 2 ਸਾਲ, ਤੇ ਉਹ ਕੱਪੜੇ ਉਹਦੇ ਕੱਪੜੇ ਛੋਟੇ ਹੋਏ ਆ ਤੇ ਉਹਨਾਂ ਨੇ ਵੀ ਕੱਢ ਕੇ ਰੱਖੇ ਆ।
ਛੋਟੇ ਹੋਏ ਸਾਰੇ। ਇਹਨੂੰ ਹੀ ਦਿੰਦੇ ਉਹ।
ਉਹ ਇਹਨੂੰ ਹੀ ਦਿੰਦੇ ਆ ਤੇ ਕੱਢ ਕੇ ਰੱਖੇ ਆ। ਉਹ ਅੱਗੇ ਕਹਿਣ ਦੇ 2-3 ਦਿਨਾਂ ਤੋਂ ਕਿ ਇਹਦੇ ਵਾਸਤੇ ਕੱਪੜੇ ਰੱਖੇ ਆ ਤੇ ਪਾਉਣ ਵਾਲੇ ਜਿਹੜੇ ਹੈਗੇ ਆ ਲੈ ਲਓ, ਤੇ ਬਾਕੀ ਜੇ ਨਹੀਂ ਹੋਣਗੇ ਤੇ ਦੱਸ ਦਿਓ ਕੀ ਕਰਨਾ ਉਹਦਾ। ਤੇ ਇਸ ਕਰਕੇ ਹੁਣ ਅਲਮਾਰੀ ਦੀ ਸੈਟਿੰਗ ਕਰਨ ਲੱਗੇ ਹਾਂ ਤੇ ਬਾਕੀ ਵੇਖਦੇ ਆ ਕਿੰਨੀ ਜਗ੍ਹਾ ਬਚਦੀ ਹੈ ਤੇ ਉਹ ਕੱਪੜੇ ਆਉਂਦੇ ਆ ਤੇ ਰੱਖੇ ਜਾਂਦੇ ਆ ਕਿ ਨਹੀਂ। ਇਹ ਤੇ ਘਰੋਂ ਦੀ ਪਈ ਇਲਾਸਟਿਕ ਪੈਣ ਵਾਲੀ ਤੇ ਇਲਾਸਟਿਕ।
ਛੋਟੀ ਇਲਾਸਟਿਕ ਨਹੀਂ ਨਾ ਹੁੰਦੀ।
ਇਹੋ ਜਿਹੇ ਕੰਮਾਂ ਨੂੰ ਟਾਈਮ ਵੀ ਬੜਾ ਚਾਹੀਦਾ ਹੁੰਦਾ ਵਾ। ਉੱਧਰੋਂ ਟਾਈਮ ਹੋ ਗਿਆ ਵਾ, ਰੋਟੀ ਦਾ ਵੀ ਟਾਈਮ ਹੋ ਚੱਲਿਆ ਵਾ, 2 ਤੋਂ ਉੱਪਰ ਹੋ ਗਿਆ ਨਾ ਟਾਈਮ। ਤੈਨੂੰ ਭੁੱਖ ਤਾਂ ਨਹੀਂ ਹੈਗੀ? ਇਹਨਾਂ ਦਾ ਟਿਊਸ਼ਨ ਤੇ ਜਾਣਾ ਕਿ ਨਹੀਂ? ਇਹ ਕੀ ਹੈ? ਲਓ, ਲੱਭ ਗਈ। ਲਾਟਰੀ ਲੱਗ ਗਈ, ਲੱਭ ਗਈ ਜੇ। ਨੇਲ ਪੇਂਟ ਲੱਭੀ ਜੇ ਸਫਾਈ ਕਰਦੇ ਕਰਦੇ। ਹੁਣ ਲੱਗੇ ਹੱਥ ਨਾਲ ਹੀ ਸਰਦੀਆਂ ਦੇ ਕੱਪੜੇ ਵੀ ਕੱਢ ਲਿਓ। ਕਿ ਨਹੀਂ? ਥੋੜ੍ਹੇ ਬਹੁਤੇ ਕੱਢ ਲਈ ਨਾ ਇੱਕਦਮ ਹੀ, ਮੌਸਮ ਠੰਡਾ ਹੋਏ ਨਾ, ਬੱਚਿਆਂ ਵਾਸਤੇ ਛੇਤੀ ਹੋ ਜਾਂਦਾ ਵਾ। ਹੈਂ?
ਉਹ ਦੀਵਾਨ ਦੇ ਵਿੱਚ ਹੀ।
ਉਹ ਦੀਵਾਨ 'ਚ ਹੀ ਹੈ, ਚਲੋ ਠੀਕ ਆ, ਉਹ ਤੇ ਫਿਰ ਉਹ ਵੀ ਬਾਹਰ ਹੀ ਆਏ ਨਹੀਂ। ਇਹ ਸੁੱਤਾ ਵੀ ਆਇਆ ਵਾ ਦੀਵਾਨ ਤੇ ਹੀ।
ਨਹੀਂ, ਇਸ ਦੀਵਾਨ 'ਚ ਨਹੀਂ, ਇੱਧਰ ਆਪਣੇ ਉੱਧਰ ਬੈੱਡ 'ਚ।
ਉਹ ਬੈੱਡ ਆ, ਇਹ ਦੀਵਾਨ ਹੈ ਵਾ।
ਬੈੱਡ 'ਚ, ਬੈੱਡ 'ਚ।
ਇਹ ਟੀ-ਸ਼ਰਟਾਂ ਆ ਜਾਣੀਆਂ?
ਸਰਦੀਆਂ ਵਾਲੀਆਂ।
ਸਰਦੀਆਂ ਵਾਲੀਆਂ। ਇਹ ਤੋਂ ਬਾਅਦ ਦੀਵਾਨ ਦੀ ਵਾਰੀ ਲਾਉਂਦੇ ਆ। ਦੀਵਾਨ ਚੋਂ ਵੀ ਕੰਬਲ ਕੱਢਣੇ, ਧੁੱਪ ਲਵਾਉਣੀ ਹੈ ਤੇ ਜਿਹੜੀ ਚੀਜ਼ ਧੋਣ ਵਾਲੀ ਆ ਉਹ ਧੋ ਕੇ ਫਿਰ ਧੁੱਪ ਲਵਾਉਂਦੇ ਉਹਨੂੰ। ਠੰਡ ਵੀ ਐਤਕੀ ਖੂਬ ਰੱਜ ਕੇ ਪੈਣੀ ਹੈ, ਰੱਜ ਕੇ ਪੈਣੀ ਹੈ ਐਤਕੀ ਠੰਡ। ਜਿੰਨੀ ਪਿਛਲੀ ਵਾਰੀ ਘੱਟ ਪਈ ਸੀ ਨਾ, ਉਹਨੂੰ ਡਬਲ ਹੀ ਪੈਣੀ ਹੈ ਐਤਕੀ।
ਪਟਕੇ ਵੀ ਜਿਹੜੇ ਕੱਢਦੇ ਜਿਹੜੇ ਹੈਗੇ ਨਾ, ਉਹ ਪ੍ਰਿੰਟ ਜਿਹੜੇ ਬੰਨ੍ਹਦੇ ਤੇ ਹੈ ਨਹੀਂ, ਨਾ ਕਦੀ ਬੰਨੇ ਕਦੀ, ਨਾ ਉਹ ਬਣਾਉਂਦਾ ਵਾ।
ਆ ਵੀ ਸਰਦੀਆਂ 'ਚ ਮੈਨੂੰ ਨਹੀਂ ਲੱਗਦਾ।
ਆਹ ਸਰਦੀਆਂ ਦੀਆਂ ਆ ਗਈਆਂ ਨਿੱਕਰਾਂ,
ਇਹ ਨਹੀਂ ਹੋਣੇ ਇਹਨੂੰ ਹੁਣ।
ਲਗਾ ਕੇ ਦੇਖ ਲਈ ਨਾਲ।
ਨਹੀਂ ਹੋਣੇ, ਵੇਖ ਕੇ ਪਤਾ ਲੱਗ ਜਾਂਦਾ।
ਨਹੀਂ ਹੋਣੀ ਹੈ। ਸਰਦੀਆਂ ਦੇ ਵੀ ਨਿਕਲ ਗਏ ਉਹਦੇ ਬਾਹਰ, ਗਰਮ ਕੱਪੜੇ ਉਹਦੇ ਛੋਟੇ ਹੋ ਗਏ।
ਉਹ ਇੱਕ ਦੋ ਪਜਾਮੀਆਂ ਲਾਸਟ ਵਿੱਚ ਰੱਖੇ ਨੇ, ਆ ਵੀ ਨਹੀਂ ਹੋਣੀਆਂ ਉਹਨੂੰ ਮੈਂ।
ਇਹ ਤਾਂ ਬਹੁਤਾ ਹੀ ਛੋਟਾ ਸਾਈਜ਼ ਆ, ਇਹ ਕਿੱਥੋਂ ਆਏ ਨਾ?
ਇਹ ਬੌਰਨ ਬੇਬੀ ਹੋਣੇ।
ਇਹ ਗਰਮ ਇਨਰ ਹੈਗੇ ਆ, ਇਹ ਵੀ ਛੋਟੇ ਹੋ ਗਏ ਆ। ਇਹ ਕੁੜਤਾ ਪਜਾਮਾ,
ਕੁੜਤੇ ਪਜਾਮੇ ਮਾਸ਼ਾਅੱਲਾ ਵਾਧੂ ਯਸ਼ ਦੇ।
ਮਾਸ਼ਾਅੱਲਾ, ਕੁੜਤੇ ਪਜਾਮੇ ਦੇ ਮਾਸ਼ਾਅੱਲਾ ਜੀ। ਅਜੇ ਮਾਸੀ ਨੇ ਪਤਾ ਨਹੀਂ ਕਿੰਨੇ ਕੱਢੇ ਹੋਣੇ ਆ। ਫੋਨ ਤੇ ਵੇਖੀ ਟਾਈਮ ਕੀ ਹੈ?
1:45, 2:04।
2:45 ਹੋ ਗਏ ਆ। ਉਹ 2:45 ਹੋ ਗਏ ਆ। ਉਹਦਾ ਢਿੱਡ ਭਰਿਆ ਹੋਣਾ ਵਾ, ਵੱਡੇ ਦਾ ਢਿੱਡ ਭਰਿਆ ਵਾ।
ਕਿਉਂ, ਕੀ ਖਾਧਾ?
ਉਹ ਰੋਹ ਨਹੀਂ ਪੀ ਗਿਆ?
ਰੋਈ ਪੀਤੀ ਤੇ
ਹਾਂ, ਤੇ ਪਹਿਲਾਂ ਵੀ
ਉਹਨੂੰ ਭੁੱਖ ਲੱਗਣੀ ਆ, ਕਿਉਂਕਿ ਉਹਨੂੰ ਮੈਂ ਸਵੇਰੇ ਪ੍ਰੋਮਿਸ ਕੀਤਾ ਕਿ ਆਲੂ ਵਾਲੀ ਰੋਟੀ ਦੁਪਹਿਰੇ ਦਊਂਗੀ।
ਇੱਕ ਤਾਂ ਸਾਡਾ ਵੱਡਾ ਬੇਟਾ ਨਾ, ਆਲੂ ਵਾਲੀ ਰੋਟੀ ਜਦੋਂ ਇਹਨੂੰ ਮਰਜ਼ੀ ਦੇ ਦਿਓ, ਜਿੰਨੀ ਮਰਜ਼ੀ, ਜਿੰਨੀ ਵਾਰੀ ਮਰਜ਼ੀ ਦੇ ਦਿਓ, ਬਸ ਉਹਨੂੰ ਭੁੱਖ ਲੱਗ ਜਾਣੀ।
ਫਿਰ ਭੁੱਖ ਲੱਗ ਜਾਂਦੀ।
ਤੇ ਜੇ ਇੱਧਰ ਉੱਧਰ ਦੂਜੀ ਕੋਈ ਸਬਜ਼ੀ ਬਣੀ ਹੋਵੇ, ਘੀਆ ਤੋਰੀ ਜਾਂ ਕੋਈ ਹੋਰ ਦਾਲ ਵਗੈਰਾ, ਕੋਈ ਵੀ ਸਬਜ਼ੀ ਬਣੀ ਹੋਵੇ, ਬਸ ਮੰਮੀ ਇੱਕ ਫੁਲਕਾ ਹੀ ਲਾਇਓ ਮੇਰਾ, ਜ਼ਿਆਦਾ ਨਾ ਲਾਇਓ।
ਕੋਈ ਵੀ ਸਬਜ਼ੀ ਬਣੀ ਹੋਵੇ ਖਾਧੀ ਲੱਗ, ਫੇਰ ਨਹੀਂ ਭੁੱਖ ਲੱਗਦੀ।
ਤੇ ਆਲੂ ਵਾਲੀਆਂ ਦੋ ਤੋਂ ਵੱਧ ਖਾ ਜਾਂਦਾ।
ਤਿੰਨੋਂ ਟਾਈਮ ਦੇ ਦੋ।
ਤਿੰਨੋਂ ਟਾਈਮ ਦੇ ਦਿਓ ਭਾਵੇਂ, ਆਲੂ ਵਾਲੀਆਂ ਭਾਵੇਂ ਤਿੰਨੋਂ ਟਾਈਮ ਦੇ ਦਿਓ, ਉਹ ਵੀ ਚਾਹ ਨਾਲ, ਦਹੀਂ ਨਾਲ ਵੀ ਨਹੀਂ। ਦਹੀਂ ਵੀ ਬਹੁਤ ਘੱਟ ਲਾਇਆ ਖਾਊਗਾ। ਅੱਜ ਕੱਲ੍ਹ ਦੇ ਬੱਚੇ ਵੇਖ ਲਓ ਕਿੱਦਾਂ ਖਾਂਦੇ ਆ, ਕੋਈ ਚੀਜ਼ ਚੰਗੀ ਖਾ ਕੇ ਨਹੀਂ ਖੁਸ਼ ਹੈਗੇ। ਸਾਡਾ ਵੇਲਾ ਹੁੰਦਾ ਸੀ, ਅਸੀਂ ਚੰਗੀ ਤਰ੍ਹਾਂ ਰੱਜ ਕੇ ਦੁੱਧ ਪੀਣਾ, ਦਹੀਂ ਖਾਣੇ ਅਤੇ ਹਰ ਚੀਜ਼ ਮਤਲਬ ਖਾਣੀ। ਅਤੇ ਅੱਜ ਕੱਲ੍ਹ ਦੇ ਬੱਚੇ ਬਹੁਤ ਸੋਚ ਸਮਝ ਕੇ ਚੀਜ਼ਾਂ ਖਾਂਦੇ ਆ। ਆਹ ਤਾਂ ਸੂਟ ਨਾਲ ਦੀ ਨਿੱਕਰ ਵੀ ਨਹੀਂ ਪਾਈ, ਉੱਦਾਂ ਹੀ ਪਈ ਰਹਿ ਗਈ।
ਕਿਹੜਾ ਸੂਟ ਨਾਲ ਦੀ?
ਉੱਥੇ ਪਈ ਹੋਣੀ ਸ਼ਰਟ, ਹੋਰ ਕਿੱਥੇ ਪਈ ਹੋਣੀ? ਲੈ, ਇੱਕ ਵਾਰੀ ਵੀ ਨਹੀਂ ਪਾਈ, ਨਵਾਂ ਸੂਟ ਇਹਦੇ ਲੱਗਣ ਦਿਆ।
ਕੋਈ ਨਵਾਂ ਹੀ।
ਇਹੋ ਹੀ ਹੈ।
ਮੇਰੇ ਖਿਆਲ ਨਾਲ ਇਹਦੇ ਨਾਲ ਸੀਗੀ। ਇੱਥੇ ਹੈਗੀ ਸੀਗੀ ਇੱਕ ਆਏ ਵਾਲੀ।
ਇਹ ਨਹੀਂ, ਆਹ ਨਹੀਂ ਹੈਗੀ।
ਕਈ ਕੱਪੜੇ ਤੇ ਐਵੇਂ ਹੁੰਦੇ ਆ।
ਟੀ ਸ਼ਰਟ ਉਰੇ ਪਰੇ ਹੋ ਗਈ ਇਹਦੇ ਨਾਲ ਦੀ।
ਇੱਥੇ ਹੋਣੀ ਆ।
ਇਹ ਕੀ ਹੈ?
ਇਹ ਸੂਟ ਹੈ, ਇਹਦੇ ਨਾਲ ਸ਼ਰਟ ਹੈ। ਸ਼ਰਟ ਪਤਾ ਨਹੀਂ ਕਿਹੜੀ।
ਨਵੀਂ ਕੈਪਰੀ, ਸ਼ਰਟ ਪਤਾ ਨਹੀਂ ਕਿੱਥੇ ਰੱਖੀ। ਉਹ ਕੈਪਰੀ ਉਹ ਵਾਲੀ ਜਿਹੜੀ ਪਹਿਲੇ ਸਕਿਨ ਕਲਰ ਦੀ। ਆਹ ਵੀ ਕਲਰ ਸੋਹਣਾ। ਇਹਦੇ ਬਾਸਕਟ ਹੋਣੀ ਆ।
ਬਾਸਕਟ ਆ ਨਾ, ਸ਼ਰਟ ਵੀ ਤੇ ਨਾਲ ਆ।
ਆ ਤੇ ਇਹ ਪੈ ਜਾਣੀ ਸਰਦੀਆਂ 'ਚ।
ਟਿਸ਼ੂ ਵਗੈਰਾ ਪਾ ਲਓ।
ਆਹ ਤੇ ਉੱਚੀ ਵੀ ਹੋ ਜਾਣੀ, ਲੰਬੀ ਐ। ਥੱਲਿਓਂ ਪਹੁੰਚਾ ਫੋਲਡ ਕਰਕੇ ਉੱਚੀ ਹੋ ਜਾਣੀ ਤੇ ਪਾ ਜਾਣੀ ਇਹ 'ਚ। ਕੱਪੜੇ ਇੰਨੇ ਹੁੰਦੇ ਬੱਚਿਆਂ ਦੇ, ਪਾਉਣ ਦੀ ਵਾਰੀ ਬਹੁਤ ਘੱਟ ਆਉਂਦੀ ਐ, ਨਾ ਦੇ ਬਰਾਬਰ ਹੀ ਹੁੰਦੀ ਐ। ਚਲੋ ਠੀਕ ਹੈ ਜੀ, ਅਲਮਾਰੀ ਹੋ ਗਈ ਆ ਸੈੱਟ ਥੋੜ੍ਹੀ ਬਹੁਤੀ ਥੱਲਿਓਂ। ਕਿਹੜੇ ਗਰਮ ਪਜਾਮੇ? ਲਓ ਜੀ, ਲੱਭ ਗਏ ਗਰਮ ਪਜਾਮੇ ਇਹਦੇ।
ਆਹ ਟੀ-ਸ਼ਰਟ।
ਆਹ ਢੇਰੀ ਤੇ ਖੋਲ੍ਹੀ ਨਹੀਂ ਗਈ, ਕੀ ਇਹ ਸਾਰੀ ਗਰਮੀਆਂ ਦੀ ਹੈ? ਸਰਦੀਆਂ ਦੀ?
ਮਿਕਸ ਆ।
ਚਲੋ ਚੰਗਾ ਜੀ, ਅਲਮਾਰੀ ਹੋ ਗਈ ਆ ਉਹਦੀ ਸੈੱਟ ਛੋਟੇ ਦੀ, ਕੱਪੜੇ ਰੱਖੇ ਗਏ ਆ ਤਰੀਕੇ ਨਾਲ ਸਾਰੇ, ਜਿਹੜੇ ਕੱਢਣ ਵਾਲੇ ਸੀ ਬਾਹਰ ਕੱਢ ਦਿੱਤੇ ਆ। ਤੇ ਬਾਕੀ ਹੁਣ ਰੋਟੀ ਦੀ ਤਿਆਰੀ ਕਰਦੇ ਆਂ। ਤੇ ਚਲੋ ਠੀਕ ਆ ਜੀ, ਇਸੇ ਦੇ ਨਾਲ ਵਲੋਗ ਨੂੰ ਐਂਡ ਕਰਦੇ ਆਂ। ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਲਾਈਕ ਕਰ ਦੇਣਾ, ਚੈਨਲ ਨੂੰ subscribe ਕਰ ਦੇਣਾ ਤੇ ਮਿਲਦੇ ਆਂ ਇਸੇ ਦੇ ਨਾਲ ਅਗਲੇ ਵਲੋਗ 'ਚ। ਚੰਗਾ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।